ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਚੱਲ ਰਹੇ ਮੌਸਮੀ ਹਾਲਾਤਾਂ ਬਾਰੇ। ਪਿਛਲੇ ਕਈ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਵੀ ਪੂਰਾ ਪੰਜਾਬ ਧੂੰਏਂ ਅਤੇ ਧੁੰਦ ਦੀ ਚਾਦਰ 'ਚ ਲਿਪਟਿਆ ਹੋਇਆ। ਸੂਰਜ ਦੇਵਤੇ ਦੇ ਬੜੇ ਲੰਮੇ ਦਿਨਾਂ ਤੋਂ ਦਰਸ਼ਨ ਨਹੀਂ ਹੋਏ, ਜਿਸ ਕਾਰਨ ਬਹੁਤ ਸਾਰੀਆਂ ਫਸਲਾਂ 'ਤੇ ਇਸ ਦਾ ਮਾੜਾ ਪ੍ਰਭਾਵ ਪੈ ਰਿਹਾ। ਜੇ ਵਿਗਿਆਨਿਕ ਤੌਰ 'ਤੇ ਦੇਖੀਏ ਤਾਂ ਜੇ ਬੂਟਿਆਂ ਤੱਕ ਧੁੱਪ ਨਹੀਂ ਪਹੁੰਚਦੀ ਤਾਂ ਫੋਟੋਸੈਂਸਿਥਿਸ ਦੀ ਜਿਹੜੀ ਪ੍ਰਕਿਰਿਆ ਹੈ, ਪ੍ਰਕਾਸ਼ ਸੰਸਲੇਸ਼ਣ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਉਹ ਰੁਕ ਜਾਂਦੀ ਹੈ। ਰੁਕਣ ਕਾਰਨ ਜਿਹੜਾ ਪੌਦਿਆਂ ਦਾ ਵਿਕਾਸ ਨਹੀਂ ਹੁੰਦਾ ਅਤੇ ਉਹ ਆਪਣੇ ਆਪ ਨੂੰ ਸੰਭਾਲਣ 'ਚ ਲੱਗ ਜਾਂਦੇ ਨੇ ਅਤੇ ਅੱਗੇ ਜਿਹੜਾ ਉਹਨਾਂ ਨੇ ਫਲ ਫਰੂਟ ਦੇਣਾ ਹੁੰਦਾ ਹੈ ਜਾਂ ਉਹਨਾਂ ਦਾ ਵੈਜੀਟੇਟਿਵ ਗਰੋਥ ਹੋਣੀ ਹੁੰਦੀ ਹੈ, ਉਹ ਨਹੀਂ ਹੁੰਦੀ। ਚੱਲ ਰਹੇ ਇਸ ਮੌਸਮ ਦਾ ਸਬਜ਼ੀਆਂ ਦੇ ਉੱਤੇ ਬਹੁਤ ਜ਼ਿਆਦਾ ਮਾੜਾ ਮਾੜਾ ਪ੍ਰਭਾਵ ਪੈ ਰਿਹਾ। ਕਈ ਕਿਸਾਨ ਭਰਾਵਾਂ ਨਾਲ ਇਸ ਵਿਸ਼ੇ 'ਤੇ ਗੱਲ ਹੋਈ ਤਾਂ ਮਲੇਰਕੋਟਲੇ ਦੇ ਨੇੜੇ ਤੇੜੇ ਕਈ ਕਿਸਾਨ ਜਿਹੜੇ ਗੋਭੀ ਦੀ ਫਸਲ ਉਗਾਉਂਦੇ ਨੇ ਇਹਨਾਂ ਦਿਨਾਂ 'ਚ, ਉਹਨਾਂ ਨੇ ਦੱਸਿਆ ਵੀ ਗੋਭੀ ਦੀ ਉਹ ਫਸਲ ਜਿਹਨੇ ਸੱਤਰ ਦਿਨਾਂ 'ਚ ਪੱਕ ਕੇ ਤਿਆਰ ਹੋਣਾ ਸੀਗਾ, ਉਹ ਅੱਸੀ ਪਚਾਸੀ ਦਿਨ ਦੀ ਹੋ ਗਈ, ਪਰ ਉਹਨੂੰ ਫੁੱਲ ਨਹੀਂ ਆਏ। ਅਤੇ ਫੁੱਲ ਨਾ ਆਉਣ ਦਾ ਬਹੁਤ ਜਿਹੜਾ ਉਹਨਾਂ ਨੂੰ ਵੱਡਾ ਨੁਕਸਾਨ ਹੋਣਾ ਹੈ, ਕਿਉਂਕਿ ਹੁਣ ਜਦੋਂ ਧੁੱਪ ਨਿਕਲੂਗੀ ਤਾਂ ਸੱਤਰ ਦਿਨਾਂ ਵਾਲੀ ਫਸਲ ਅਤੇ ਪਚਾਸੀ ਦਿਨਾਂ ਵਾਲੀ ਫਸਲ ਇਕੱਠੀ ਪੱਕ ਕੇ ਤਿਆਰ ਹੋਊਗੀ, ਜਿਸ ਕਰਕੇ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗਲੱਟ ਆ ਜਾਣਾ ਅਤੇ ਆ ਆਉਣ ਵਾਲੇ ਇਸ ਗਲੱਟ ਨੇ ਮੰਡੀਆਂ ਦੇ ਵਿੱਚ ਭਾਅ ਇੰਨਾ ਹੇਠਾਂ ਗੇਰ ਦੇਣਾ ਹੈ ਕਿ ਗੋਭੀ ਆਪਾਂ ਦੇਖਾਂਗੇ ਕਿ ਆਉਣ ਵਾਲੇ ਦਿਨਾਂ 'ਚ ਮੰਡੀਆਂ 'ਚ ਬਿਲਕੁਲ ਰੁਲੂਗੀ। ਅਤੇ ਇਸੇ ਤਰ੍ਹਾਂ ਟਮਾਟਰ ਦੀ ਫਸਲ ਦਾ ਵੀ ਇਹ ਇਹੋ ਹਾਲ ਹੋਣਾ ਹੈ, ਮਟਰ ਦੀ ਫਸਲ ਦਾ ਵੀ ਇਹੋ ਹਾਲ ਹੋਣਾ ਹੈ, ਆਲੂਆਂ ਦੀ ਫਸਲ ਦਾ ਵੀ ਇਹੋ ਹਾਲ ਹੋਣਾ ਹੈ। ਅਤੇ ਕਈ ਆਲੂ ਉਤਪਾਦਕਾਂ ਨਾਲ ਵੀ ਗੱਲ ਹੋਈ ਹੈ, ਉਹਨਾਂ ਨੇ ਦੱਸਿਆ ਵੀ ਪਿਛਲੇ ਸਾਲ ਜਿਹੜਾ ਆਲੂ ਉਹਨਾਂ ਨੇ ਦਸ ਸਤੰਬਰ ਨੂੰ ਲਾਇਆ ਸੀ, ਉਹਦੀ ਪਟਾਈ ਉਹਨਾਂ ਨੇ ਇੱਕੀ ਬਾਈ ਨਵੰਬਰ ਨੂੰ ਕਰਤੀ ਸੀ, ਪਰ ਇਸ ਸਾਲ ਹੁਣ ਤੱਕ ਉਸ ਆਲੂ ਦਾ ਸਾਈਜ਼ ਆ ਜਿਹੜਾ ਜਿਹੜੇ ਬੰਟਿਆਂ ਜਿੰਨਾ ਕੁ ਹੋਇਆ, ਅਖਰੋਟ ਤੋਂ ਵੀ ਘੱਟ ਸਾਈਜ਼ ਆ। ਅਤੇ ਜਾਪ ਇਹ ਰਿਹਾ ਵੀ ਜੇ ਹੁਣ ਵੀ ਧੁੱਪ ਨਿਕਲ ਆਵੇ ਤਾਂ ਇਹ ਆਲੂਆਂ ਦੀ ਫਸਲ ਹੈ ਜਿਹੜੀ ਪੰਦਰਾਂ ਦਿਨ ਹੋਰ ਤਿਆਰ ਹੋਣ ਲਈ ਲੈ ਲੂਗੀ। ਸੋ ਭਰਾਵੋ, ਬੇਨਤੀ ਹੈ ਵੀ ਆਪਾਂ ਆਪਣੇ ਪੈਰ ਪੈਰੀਂ ਆਪੇ ਕੁਹਾੜਾ ਮਾਰ ਰਹੇ ਹਾਂ ਅਤੇ ਇਹ ਜਿਹੜਾ ਪ੍ਰਦੂਸ਼ਣ ਆ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਤੋਂ ਬਾਅਦ ਪੈਦਾ ਕਰ ਰਹੇ ਹਾਂ ਆਪਾਂ, ਇਸ ਦਾ ਸਭ ਤੋਂ ਵੱਧ ਨੁਕਸਾਨ ਖੁਦ ਆਪਾਂ ਨੂੰ ਇਹ ਹੋ ਰਿਹਾ ਹੈ, ਕਿਉਂਕਿ ਇੱਕ ਤਾਂ ਫਸਲਾਂ ਦਾ ਆਪਾਂ ਚਰਚਾ ਕਰੇ ਲਈ, ਦੂਜਾ ਜਿਹੜਾ ਸਿਹਤ ਸੰਬੰਧੀ ਸਮੱਸਿਆਵਾਂ ਨੇ ਜਿਹੜੀਆਂ, ਉਹਨਾਂ 'ਚ ਵੀ ਇਹ ਧੂੰਆਂ ਬਹੁਤ ਜ਼ਿਆਦਾ ਵਾਧਾ ਕਰਦਾ ਹੈ। ਪਿਛਲੇ ਦਿਨਾਂ 'ਚ ਮੈਂ ਅਜੀਤ ਅਖਬਾਰ 'ਚ ਲਗਾਤਾਰ ਇਸ ਵਿਸ਼ੇ 'ਤੇ ਕੰਮ ਕਰਦਾ ਆ ਰਿਹਾ ਅਤੇ ਤਿੰਨ ਚਾਰ ਜਿਹੜੀਆਂ ਸਪੈਸ਼ਲ ਸਟੋਰੀਜ਼ ਮੈਂ ਇਹਦੇ 'ਤੇ ਕੀਤੀਆਂ ਨੇ ਅਤੇ ਅ ਅਜੇ ਵੀ ਦੋ ਤਿੰਨ ਹੋਰ ਕਰੂੰਗਾ, ਅਤੇ ਉਹਨਾਂ ਦੇ ਵਿੱਚ ਕਈ ਗੱਲਾਂ ਜਿਹੜੀਆਂ ਜੇ ਵਿਸਥਾਰ 'ਚ ਤੁਸੀਂ ਜਾਣਨਾ ਚਾਹੋ ਤਾਂ ਤੁਸੀਂ ਪਿਛਲੇ ਦਿਨਾਂ ਦੇ ਅਖਬਾਰਾਂ 'ਚ ਦੇਖ ਸਕਦੇ ਹੋ।
ਇਹਨਾਂ ਦਿਨਾਂ 'ਚ ਛਾਤੀ ਦੇ ਰੋਗਾਂ, ਦਮੇ ਦੇ ਮਰੀਜ਼ਾਂ ਨੂੰ, ਛੋਟੇ ਬੱਚਿਆਂ ਨੂੰ ਸਾਹ ਲੈਣਾ ਬਹੁਤ ਮੁਸ਼ਕਲ ਹੋਇਆ ਪਿਆ। ਸੋ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਜਿਸ ਕਿਸ ਵੀ ਤਰੀਕੇ ਨਾਲ ਹੋ ਸਕਦਾ ਹੈ ਪਰਾਲੀ ਨੂੰ ਅੱਗ ਲਗਾਉਣ ਤੋਂ ਗੁਰੇਜ਼ ਕਰਨ ਅਤੇ ਇਸ ਨੂੰ ਜੇ ਖੇਤਾਂ 'ਚ ਹੀ ਵਾਹ ਕੇ ਅਗਲੀ ਫਸਲ ਦੀ ਕਾਸ਼ਤ ਕਰ ਲੈਣ ਤਾਂ ਇਸ ਨਾਲ ਕਈ ਖੁਰਾਕੀ ਤੱਤਾਂ ਦੀ ਜਿਹੜੀ ਘਾਟ ਵੀ ਪੂਰੀ ਹੋ ਜੂਗੀ ਅਤੇ ਦੂਜਾ ਜਿਹੜਾ ਪ੍ਰਦੂਸ਼ਣ 'ਚ ਪਾਇਆ ਜਾ ਰਿਹਾ ਯੋਗਦਾਨ ਤੋਂ ਵੀ ਆਪਾਂ ਆਪਣੇ ਆਪ ਨੂੰ ਸੁਰਖਰੂ ਕਰ ਲਾਂਗੇ। ਅਤੇ ਜਾਂ ਫਿਰ ਬਹੁਤ ਸਾਰੀਆਂ ਜਿਹੜੀਆਂ ਮਸ਼ੀਨਾਂ ਨੇ ਪਰਾਲੀ ਦੀਆਂ ਗੱਠਾਂ ਬਣਾਉਂਦੀਆਂ ਨੇ, ਉਹਨਾਂ ਨੂੰ ਬੇਨਤੀ ਕਰੋ ਵੀ ਉਹ ਤੁਹਾਡੇ ਖੇਤਾਂ 'ਚੋਂ ਪਰਾਲੀ ਚੱਕ ਕੇ ਲੈ ਜਾਣ, ਕਿਉਂਕਿ ਕਣਕ ਬੀਜਣ ਲਈ ਅਜੇ ਸਮਾਂ ਹੈਗਾ। ਸੋ ਮੇਰੀ ਇੱਕ ਵਾਰ ਫੇਰ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਉਹ ਵਾਤਾਵਰਨ ਦੀ ਸ਼ੁੱਧਤਾ ਲਈ ਆਪਣਾ ਫਰਜ਼ ਸਮਝਦੇ ਹੋਏ ਪਰਾਲੀ ਨੂੰ ਅੱਗ ਲਗਾਉਣ ਤੋਂ ਗੁਰੇਜ਼ ਕਰਨ ਅਤੇ ਜਿੰਨਾ ਹੋ ਸਕੇ ਵਾਤਾਵਰਨ ਦੀ ਸ਼ੁੱਧਤਾ ਲਈ ਕੰਮ ਕਰਨ।